ਮੇਰੇ ਸਾਰੇ ਵੀਰਾਂ ਭੈਣਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਆਪਾਂ ਪਹੁੰਚੇ ਹਾਂ ਜਗਜੀਤ ਸਿੰਘ ਸਚਦੇਵਾ ਆਸ਼ਾ ਕਿਰਨ ਹੁਸ਼ਿਆਰਪੁਰ ਵਿਖੇ। ਇੱਥੇ fit biker club ਵੱਲੋਂ ਹਰ ਸਾਲ ਰਾਈਡ ਕਰਵਾਈ ਜਾਂਦੀ ਆ। ਅਪ੍ਰੈਲ ਦੇ ਲਗਭਗ ਪਹਿਲੇ ਹਫਤੇ ਇਹ ਰਾਈਡ ਕਰਵਾਈ ਜਾਂਦੀ ਆ ਅਤੇ ਬਹੁਤ ਹੀ ਵਧੀਆ ਰਾਈਡ ਹੁੰਦੀ ਆ। ਬਹੁਤ ਸਾਰੇ ਲੋਕ ਦੂਰੋਂ ਦੂਰੋਂ ਪਹੁੰਚਦੇ ਆ ਅਤੇ ਆਪਣੇ ਰਾਤ ਦੀ ਸਟੇ ਅੱਜ ਇੱਥੇ ਆ। ਕੱਲ੍ਹ ਨੂੰ ਆਪਾਂ ਸੌ ਕਿਲੋਮੀਟਰ ਦੀ ਰਾਈਡ ਉੱਥੋਂ sachdeva stocks ਤੋਂ ਸ਼ੁਰੂ ਕਰਾਂਗੇ। ਉਹ ਦਿਖਾਉਣਾ ਤੁਹਾਨੂੰ। ਇਹ ਸਕੂਲ ਬਣਿਆ ਹੋਇਆ ਮੈਂਟਲੀ ਚੈਲੰਜ ਜੋ ਚਿਲਡਰਨ ਹੁੰਦੇ ਆ ਮਾਨਸਿਕ ਤੌਰ 'ਤੇ, ਉਹਨਾਂ ਦੀ ਹੈਲਪ ਵਾਸਤੇ ਬਣਿਆ ਹੋਇਆ। ਬਹੁਤ ਹੀ ਵਧੀਆ ਉਪਰਾਲਾ ਇਹਨਾਂ ਦੁਆਰਾ ਕੀਤਾ ਗਿਆ। ਇੱਥੇ ਬਹੁਤ ਸਾਰੇ ਆਪਣੇ ਦੋਸਤ ਮਿੱਤਰ ਪਹੁੰਚੇ ਹੋਏ ਆ। ਫਰੀਦਕੋਟ ਸਾਈਕਲਿੰਗ ਗਰੁੱਪ ਦੇ ਮੈਂਬਰ ਇੱਥੇ ਆਪਣੇ ਕੋਲ ਪਹੁੰਚੇ ਹੋਏ ਆ। ਬਾਈ ਜੀ ਵਰੁਣ ਜੀ, ਵਰੁਣ ਫਰੀਦਕੋਟੀਆ ਜੀ, ਇਹ ਸਾਰੇ ਫਰੀਦਕੋਟ ਸਾਈਕਲਿੰਗ ਗਰੁੱਪ ਦੇ ਮੈਂਬਰ ਨੇ।
ਵਰੁਣ ਫਰੀਦਕੋਟ, ਅਮਰਜੀਤ ਸਿੰਘ ਫਰੀਦਕੋਟ ਜੀ।
ਆ ਬਾਈ ਧਨਵੰਤ, ਇਹ ਸਾਰੇ ਫਰੀਦਕੋਟ ਮੈਂਬਰ, ਫਰੀਦਕੋਟ ਸਾਈਕਲਿੰਗ ਗਰੁੱਪ ਦੇ ਮੈਂਬਰ ਨੇ। ਆ ਬਾਈ ਗਗਨ ਆਪਣੇ ਕੋਲੇ, ਆ ਬਾਈ ਜੀ ਆਪਣੇ ਗੁਰੂ ਜੀ, ਬਾਈ ਪਰਮਿੰਦਰ ਦੇ ਸਾਰੇ ਸਾਈਕਲਿੰਗ ਗਰੁੱਪ ਦੇ ਮੈਂਬਰ ਨੇ। ਸਕੂਲ ਬਹੁਤ ਵਧੀਆ ਬਣਿਆ ਹੋਇਆ ਇਹ ਮੈਂਟਲੀ ਚੈਲੰਜ ਚਿਲਡਰਨ ਵਾਸਤੇ, ਬਹੁਤ ਹੀ ਵਧੀਆ ਤਰੀਕੇ ਨਾਲ ਬਣਿਆ ਹੋਇਆ ਇਹ। ਜੇ ਦੇਖਿਆ ਜਾਵੇ ਤਾਂ ਸਾਰੀਆਂ ਫੈਸਿਲਿਟੀਜ਼ ਉਹਨਾਂ ਲੋਕਾਂ ਵਾਸਤੇ ਇੱਥੇ ਦਿੱਤੀਆਂ ਹੋਈਆਂ। ਲਓ ਜੀ, ਆਹ ਹੈਗੀ ਆ ਅੱਜ ਦੀ ਲੋਕੇਸ਼ਨ ਆਪਣੀ sachdeva stocks ਹੁਸ਼ਿਆਰਪੁਰ। ਅੱਜ ਦੀ cycle ride fit biker club ਵੱਲੋਂ। ਬਹੁਤ ਵਧੀਆ ਮਾਹੌਲ ਆ,
ਰੋਹਿਤ,
ਬਹੁਤ ਥਾਵਾਂ ਤੋਂ ਇੱਥੇ ਬੰਦੇ ਆਏ ਹੋਏ ਆ। ਤਿੰਨ ਸੌ ਪੰਜਾਹ ਪਲੱਸ ਰਾਈਡਰਸ ਆ। ਤੇ ਇੱਥੇ ਆਪਣਾ ਨਾਂ ਹੈਗਾ ਤੇ ਗੋਨਿਆਣਾ ਮੰਡੀ ਦਾ। ਤੇ ਇੱਕ ਨੰਬਰ ਮਾਹੌਲ ਆ ਜਮਾ।
ਜਿਨ੍ਹਾਂ ਨੇ ਟੀ-ਸ਼ਰਟਸ ਨਹੀਂ ਲਈਆਂ, ਜਰਸੀ ਨਹੀਂ ਲਈਆਂ, ਉਹ ਆ ਕੇ ਜਰਸੀ ਲੈ ਲਓ ਉੱਪਰ ਔਰ ਬ੍ਰੇਕਫਾਸਟ ਕਰਕੇ। ਜਿਨ੍ਹਾਂ ਨੇ ਬ੍ਰੇਕਫਾਸਟ ਨਹੀਂ ਕੀਤਾ, ਜਿਹੜੇ ਹੁਣੀ ਆਏ ਨੇ, ਪਲੀਜ਼ ਉਹ ਬ੍ਰੇਕਫਾਸਟ ਕਰ ਲਓ।
ਇਹ ਹੈਗੀ ਜੀ ਲੋਕੇਸ਼ਨ ਅੱਜ ਦੀ ਹੁਸ਼ਿਆਰਪੁਰ ਰਾਈਡ, sachdeva stocks ਦੀ ਲੋਕੇਸ਼ਨ ਹੈ ਇਹ।
ਬ੍ਰੇਕਫਾਸਟ ਕਰਕੇ ਜਰਸੀ ਲੈਣ ਤੋਂ ਬਾਅਦ ਆਪਾਂ ਇਹਦੇ ਨਾਲ ਦੇ ਪਾਸੇ ਚੇਅਰਸ ਲੱਗੀਆਂ ਨੇ, ਇੱਥੇ ਆ ਕੇ ਬੈਠ ਔਰ ਜਿਹੜੇ ਜਰਸੀ ਦੇ ਲਿਫਾਫੇ ਨੇ, ਉਹ ਇੱਕ ਸਾਈਡ ਦੇ ਉੱਪਰ ਪਲੀਜ਼ ਰਖਵਾ ਦਿਓ।
ਬਹੁਤ ਵਧੀਆ ਮਾਹੌਲ ਆ। ਤੇ ਰੇਸ ਇੱਥੋਂ ਸਟਾਰਟ ਹੋਣੀ ਆ ਅੱਜ। ਇੱਥੋਂ ਸਟਾਰਟ ਹੋ ਕੇ ਅੱਗੇ ਸੌ ਕਿਲੋਮੀਟਰ ਤੱਕ ਦੀ ਰਾਈਡ ਹੋਊਗੀ। ਤੇ ਜਰਸੀਜ਼ ਮਿਲ ਰਹੀਆਂ ਇੱਥੋਂ। ਆ ਬਹੁਤ ਵਧੀਆ ਜਰਸੀ ਦਿੱਤੀ ਗਈ ਹੈ ਇਹਨਾਂ ਵੱਲੋਂ ਇੱਕ। ਆ ਬਹੁਤ ਵਧੀਆ ਜਰਸੀ ਦਿੱਤੀ ਗਈ ਆ। ਉਧਰ ਬ੍ਰੇਕਫਾਸਟ ਚੱਲ ਰਿਹਾ, ਇੱਥੋਂ ਜਰਸੀਜ਼ ਮਿਲ ਰਹੀਆਂ, ਜਰਸੀ ਕਲੈਕਟ ਕਰਨ ਵਾਸਤੇ ਇਹ ਜਗ੍ਹਾ।
ਆਪਣਾ ਉਹ
ਆਹ ਸਾਰੀ ਲੋਕੇਸ਼ਨ ਹੈ, ਇਹ ਬਹੁਤ ਵਧੀਆ ਲੋਕੇਸ਼ਨ ਹੈ, Sachdeva stocks ਹੁਸ਼ਿਆਰਪੁਰ। ਲਓ ਜੀ, ਜਰਸੀਆਂ ਮਿਲ ਚੁੱਕੀਆਂ, ਬੰਦੇ ਖੰਦੇ ਰੈਡੀ ਹੋ ਰਹੇ ਆ। ਇੱਕ ਨੰਬਰ ਮਾਹੌਲ ਆ।
ਸੋਲਾਂ ਪ੍ਰੋ ਲੈ ਦਿਓ, ਪ੍ਰੋ ਮੈਕਸ। ਹਾਂ, ਫਿਰ ਪੰਗੇ ਲੈ ਲੈਂਦਾ। ਫਿਰ ਲੈ ਲੈਂਦਾ। ਸੱਚੀ ਹੋ ਗਿਆ ਗੁਰੂ, ਆ ਦੇਖ ਲੈ ਮੈਂ ਫੇਰ।
ਆ ਤੇ ਤੇਜੇ ਬਾਈ ਦਾ ਅੱਜ ਫੋਨ ਲੌਕ ਹੋ ਗਿਆ।
ਉਹਦੀ ਫੋਟੋ ਖਿੱਚੋ ਯਾਰ, ਭੈਣ ਚੋ। ਹੋਰ ਯਾਰ, ਚਲੋ ਜੀ ਜੀ, ਆਪਾਂ ਗੋਇਲ ਨੂੰ ਦਿਖਾਉਣੇ ਬੱਤੀ ਹੋ ਆਜੋ ਚਲੋ। ਹੈ ਉਹਨੂੰ ਦਿਖਾਈ ਯਾਰ। ਆਜੋ ਆਜੋ, ਕੋਈ ਓਏ।
ਵੱਡੀ ਗਿਣਤੀ ਉਹ ਵੀ ਹੁਸ਼ਿਆਰਪੁਰ ਦੇ ਆ ਜਿਹੜੇ ਫਸਟ ਟਾਈਮ ਸੌ ਕਿਲੋਮੀਟਰ ਕਰ ਰਹੇ ਆ। ਹੁਸ਼ਿਆਰਪੁਰ ਦੇ ਉਹਨਾਂ ਵਾਸਤੇ ਕਲੈਪਿੰਗ ਕਰਦੇ ਜਿਹੜੇ ਫਸਟ ਟਾਈਮ ਸੌ ਕਿਲੋਮੀਟਰ ਕਰ ਰਹੇ ਆ। ਉਹਨਾਂ ਵਾਸਤੇ ਵੀ ਅਸੀਂ ਵਿਸ਼ੇਸ਼ ਸਨਮਾਨ ਰੱਖਿਆ ਹੈ ਮਨਮੋਹਨ ਸਿੰਘ ਜੀ ਸੁਨਾਮ ਤੋਂ। ਪਲੀਜ਼।
ਸਾਰੇ ਆਉਂਦੇ ਆ ਆਸੇ ਪਾਸੇ ਵਾਲੇ।
ਇੱਧਰ ਬੇਟਾ ਸਾਡੀ ਬਣਾ ਦਿਓ।
ਸਾਰੀ ਬਣੀ ਜਾਂਦੀ ਹੈ ਪਿੱਛੋਂ ਬਾਈ, ਅੱਗੇ ਪਿੱਛੇ ਸਾਰੀ ਬਣਦੀ ਹੈ।
ਬੱਚੇ ਚੱਲਾਂਗੇ ਅੱਗੇ।
ਵੀਡੀਓ ਬਣਾ ਲਈ ਆ, ਠੀਕ ਆ?
ਹਾਏ।
ਠੀਕ ਆ, ਠੀਕ ਆ, ਬਾਅਦ ਵੀਡੀਓ ਬਣ ਗਈ ਆ।
ਫੋਟੋ ਕਲਿੱਕ ਕਰ ਦੇ।
ਤੁਸੀਂ ਜਾ ਸਕਦੇ। ਇਹ ਇੱਕ ਨੰਬਰ ਮਾਹੌਲ ਹੁਸ਼ਿਆਰਪੁਰ ਦਾ ਹੈ।
ਸ਼ਾਬਾਸ਼ ਬੇਟਾ, ਬਾਗਾ ਬਾਗਾ।
Thank you.
ਚੈੱਕ ਕਰੋ ਹੁਸ਼ਿਆਰਪੁਰ ਦੇ ਰਾਹ, ਪਹਿਲੀ ਵਾਰੀ ਆਉਣਾ ਹੋਇਆ ਇੱਧਰ ਨੂੰ ਤੇ ਇੱਕ ਨੰਬਰ ਮਾਹੌਲ ਆ। ਸੜਕ ਬਹੁਤ ਵਧੀਆ, ਮਾਹੌਲ ਹੈਗਾ ਇੱਕ ਨੰਬਰ। ਅੱਗੇ ਚੱਲਿਆ ਬਾਈ ਆਪਣਾ ਤੇਜਾ ਬਾਈ ਤੇ ਨਾਲ ਧਨਵੰਤ ਬਾਈ, ਨਾਲ ਆਪਣੇ ਹੈਗਾ ਗਗਨ ਬਾਈ। ਮਾਹੌਲ ਇੱਕ ਨੰਬਰ ਹੈ। ਲਓ ਜੀ, ਪਹੁੰਚ ਗਏ ਪੱਚੀ ਕਿਲੋਮੀਟਰ ਦੇ ਪਹਿਲੇ ਰਿਫਰੈਸ਼ਮੈਂਟ ਪੁਆਇੰਟ ਤੇ। ਲਓ ਵੀ ਮਿੱਤਰੋ, ਹਰਿਆਣਾ ਰਹਿ ਗਿਆ ਇੱਥੋਂ ਸੱਤ ਕਿਲੋਮੀਟਰ ਤੇ। ਆਲਮੋਸਟ ਐਂਟਰ ਕਰਕੇ ਆਪਾਂ। ਇੱਕ ਨੰਬਰ ਮਾਹੌਲ ਹੁਸ਼ਿਆਰਪੁਰ ਦਾ। ਹੁਸ਼ਿਆਰਪੁਰ ਦੇ ਇਲਾਕੇ ਦੀ ਖਾਸੀਅਤ ਇਹ ਆ, ਇੱਧਰ ਗਰੀਨਰੀ ਜ਼ਿਆਦੇ ਆ। ਦੇਖੋ ਤੁਸੀਂ, ਪੂਰੀ ਸੜਕ ਤੇ ਵੱਡੇ ਵੱਡੇ ਦਰਖਤ ਆ, ਪੂਰਾ ਵਧੀਆ ਮਾਹੌਲ ਆ। ਚਾਲੀ ਹੋ ਗਿਆ ਸਾਡਾ, ਪੰਜ ਕਿਲੋਮੀਟਰ ਉਧਰੋਂ ਵੀ ਆਏ ਸੀ ਨਾ,
ਠੀਕ ਹੈ, ਚਾਲੀ ਹੋ ਗਿਆ ਫਿਰ।
ਚਾਲੀ ਕੁ ਹੋ ਗਿਆ। ਹਾਂ,
ਤਾਂ ਛੇਤੀ ਹੈ। ਮੈਨੂੰ ਲੱਗਾ ਕਿ ਪੱਚੀ ਕਿਲੋਮੀਟਰ ਤੇ ਆਲਰੇਡੀ ਖੜੇ ਸੀਗੇ।
ਮੈਨੂੰ ਵੀ ਉਹੀ ਲੱਗਿਆ ਜੀ। ਲਓ ਬਈ, ਕੱਢ ਦਿਓ ਹੱਥ ਸਾਰੇ।
ਜਲੰਧਰ ਨੂੰ ਕਰ ਦਿੰਦੇ ਆ ਸਿੱਧਾ ਫਿਰ। ਜਲੰਧਰ ਰਹਿ ਗਿਆ ਬਈ ਬਿਆਲੀ ਕਿਲੋਮੀਟਰ ਇੱਥੋਂ। ਆ ਚੱਲੀ ਆ ਨਾਲ ਟ੍ਰੇਨ, ਟ੍ਰੇਨ ਦੇ ਨਾਲ ਨਾਲ ਆਪਾਂ ਇੱਕ ਨੰਬਰ ਮਾਹੌਲ। ਲਓ ਜੀ, ਪਹੁੰਚ ਗਏ ਇੱਥੇ ਪੰਜਾਹ ਕਿਲੋਮੀਟਰ ਦੇ ਚੈੱਕ ਪੁਆਇੰਟ ਤੇ। ਇੱਥੋਂ ਵਾਪਸੀ ਕਰਾਂਗੇ ਆਪਾਂ। ਪੰਜਾਹ ਕਿਲੋਮੀਟਰ ਹੋ ਗਿਆ, ਪੰਜਾਹ ਕਿਲੋਮੀਟਰ ਬੈਕ ਜਾ ਕੇ ਉਸੇ ਜਗ੍ਹਾ ਤੋਂ ਜਿੱਥੋਂ ਸ਼ੁਰੂ ਹੋਈ ਸੀ ਉੱਥੇ ਜਾਵਾਂਗੇ। ਆਹ ਚੈੱਕ ਪੁਆਇੰਟ ਹੈਗਾ ਇੱਥੇ। ਆ ਬਾਈ ਗਗਨ ਫਿਰਦਾ, ਰਜਿੰਦਰ ਬਾਈ ਦਾ ਆਪਣੇ ਦਾ ਸਾਈਕਲ ਪੈਂਚਰ ਹੋ ਗਿਆ, ਉਹ ਆਈ ਜਾਂਦੇ ਆ। ਇੱਥੇ ਰਿਫਰੈਸ਼ਮੈਂਟ ਹੈਗੀ ਆ, ਹਾਂਜੀ ਲੋ ਵਾਲੀ ਸਟੈਂਪ ਹੋ, ਇੱਥੇ ਰਿਫਰੈਸ਼ਮੈਂਟ ਹੈਗੀ ਆ। ਤੇ ਇੱਕ ਇੱਥੋਂ ਜਿਹੜਾ ਆਪਣਾ ਕਾਰਡ ਆ ਉਹ ਸਟੈਂਪ ਹੋਊਗਾ ਪੰਜਾਹ ਕਿਲੋਮੀਟਰ ਦਾ। ਤੇ ਆਹ ਇੱਥੋਂ ਸਟੈਂਪ ਲੱਗੀ ਆ ਇਹਨਾਂ ਦੀ ਪੰਜਾਹ ਕਿਲੋਮੀਟਰ ਦੀ। ਇੱਥੋਂ ਵਾਪਸੀ ਕਰਾਂਗੇ ਆਪਾਂ। ਡਿੱਕੀ ਜਾਂਦੇ ਰਜਿੰਦਰ ਬਾਈ ਵਰਗਿਆਂ ਨੂੰ, ਇੱਥੋਂ ਵਾਪਸੀ ਕਰਕੇ ਇਕੱਠੇ ਜਾਵਾਂਗੇ, ਧਨਵੰਤ ਬਾਈ ਰਜਿੰਦਰ ਬਾਈ ਵਰਗਿਆਂ ਨਾਲ। ਸੋ ਮਿਲਦੇ ਹਾਂ।